ਹਾਂਜੀ, ਉੱਠ ਗਏ ਤੁਸੀਂ? ਕੀ ਪੜ੍ਹੀ ਜਾਂਦੇ ਹੋ ਤੁਸੀਂ?
ਉਹ ਐਵੇਂ ਕੋਈ ਦੇ ਗਿਆ ਸੀ ਕਿਸੇ ਦਾ ਫੈਸਲਾ ਜਿਹਾ, ਲਿਖ ਕੇ ਦੇਣਾ ਉਹਨੂੰ।
ਤੁਹਾਨੂੰ ਪਤਾ ਅੱਜ ਮੇਰੇ ਪੇਕਿਆਂ ਨੂੰ ਜਾਣਾ ਆਪਾਂ?
ਹੂੰ।
ਨਾ ਮੇਰੀ ਇੱਕ ਗੱਲ ਸੁਣ ਲਾ।
ਹੂੰ।
ਚੱਲਾ ਤੇ ਹੈਗਾ ਮੇਰੇ ਨਾਲ, ਉੱਥੇ ਜਾ ਕੇ ਦਾਰੂ ਦੂਰੂ ਪੀਣ ਨਾ ਬਹਿ ਜੀਂ, ਤੈਨੂੰ ਪਹਿਲੇ ਹੀ ਦੱਸਤਾ ਮੈਂ।
ਨਹੀਂ, ਫਿਰ ਮੈਂ ਸਹੁਰਿਆਂ ਦੇ ਮੱਛੀਆਂ ਫੜਨ ਜਾਣਾ? ਤੈਨੂੰ ਚੰਗਾ ਭਲਾ ਪਤਾ ਬਈ ਜੱਟ ਦਾ ਪੈਗ ਬਿਨਾਂ ਤਾਂ ਸਰਦਾ ਨਹੀਂ, ਦਾਰੂ ਤਾਂ ਮੈਂ ਪੀਣੀ ਐ। ਇਹ ਫਿੱਟ ਲਾਹਨਤ ਇਹ ਸਹੁਰਿਆਂ ਦੇ, ਜਿਨ੍ਹਾਂ ਨੂੰ ਇਹੀ ਨਹੀਂ ਪਤਾ ਵੀ ਜਵਾਈ ਦੀ ਆਓ ਭਗਤ ਕਿਵੇਂ ਕਰਨੀ ਐ। ਤੂੰ ਐਂ ਕਰ ਫਿਰ, ਮੈਂ ਤੈਨੂੰ ਉੱਥੋਂ ਬੱਸ ਅੱਡੇ ਤੋਂ ਬੱਸ ਚੜ੍ਹਾਇਆ ਨਾ, ਬੱਸ ਚਲੀ ਜਾ।
ਹਾਏ ਓ ਮੇਰਿਆ ਰੱਬਾ, ਮੈਂ ਕੀ ਕਰਾਂ ਇਸ ਬੰਦੇ ਦਾ? ਨਾ ਜੇ ਮੈਂ ਬੱਸਾਂ 'ਚ ਧੱਕੇ ਖਾਣੇ ਤੇ ਗੜੀਆਂ ਚੁੱਲ੍ਹੇ 'ਚ ਫੂਕਣ ਨੂੰ ਰੱਖੀਆਂ ਹੋਈਆਂ ਨੇ? ਨਾ ਮੇਰੀ ਉੱਥੇ ਕੀ ਇੱਜ਼ਤ ਰਹਿ ਜੂ? ਸਾਰੇ ਜਣੇ ਕੀ ਕਹਿਣਗੇ ਕਿ ਇਹਨਾਂ ਦੀ ਕੁੜੀ ਬੱਸਾਂ 'ਤੇ ਧੱਕੇ ਖਾਂਦੀ ਫਿਰਦੀ ਆ। ਜੇ ਤੈਨੂੰ ਕੋਈ ਚੱਜ ਦੀ ਗੱਲ ਕਰੂ, ਤੇਰੇ ਪੱਲੇ ਵੀ ਨਹੀਂ ਪੈਂਦੀ ਕੋਈ।
ਉਹ ਹੁਣ ਮੈਂ ਤੇਰੇ ਨਾਲ ਜਾਣ ਵਾਸਤੇ ਤਿਆਰ ਹੋਇਆ, ਅੱਜ ਜਲਦੀ ਉੱਠਿਆ। ਮੇਰੀ ਗੱਲ ਸੁਣ ਲੈ, ਉੱਥੇ ਜਾ ਕੇ ਇੱਕ ਐਵੇਂ ਨਾ ਰਮਾਇਣ ਛੇੜ ਕੇ ਬਹਿ ਜੀਂ, ਕੋਈ ਕਹਾਣੀਆਂ ਛੇੜ ਕੇ ਬਹਿ ਜੀਂ। ਜਾਈਂ, ਆਪਣੇ ਮਾਂ-ਬਾਪ ਦਾ ਹਾਲ ਚਾਲ ਪੁੱਛੀਂ ਤੇ ਵਾਪਸੀ ਕਰ ਲਈਂ ਤਿਆਰੀ ਟਾਈਮ ਨਾਲ। ਮੇਰੇ ਕੋਲੋਂ ਜ਼ਿਆਦਾ ਸਮਾਂ ਰਾਮ ਕਹਾਣੀਆਂ ਨਹੀਂ ਸੁਣੀਆਂ ਜਾਣੀਆਂ ਉੱਥੇ, ਜਲਦੀ ਵਾਪਸ ਆਉਣਾ ਪਊਗਾ।
ਜੀ ਤੂੰ ਤਾਂ ਐਵੇਂ ਹੀ ਬੀਪੀ ਹਾਈ ਕਰ ਲੈਨਾ। ਮੈਂ ਤੇ ਇਹ ਕਹਿੰਦੀ ਸੀ ਕਿ ਰਿਸ਼ਤੇਦਾਰੀ 'ਚ ਪੀਂਦਾ ਚੰਗਾ ਵਧੀਆ ਨਹੀਂ ਲੱਗਦਾ ਬੰਦਾ, ਤੇ ਇੱਜ਼ਤ ਜਿਹੀ ਨਹੀਂ ਰਹਿੰਦੀ।
ਅੱਗੇ ਬੜੇ ਸਾਲੇ ਸਹੁਰੇ ਜਵਾਈ ਦੀ ਬੜੀ ਇੱਜ਼ਤ ਕਰਦੇ ਆ। 6 ਮਹੀਨਿਆਂ ਬਾਅਦ 2 ਘੰਟੇ ਲਈ ਜਾਈਦਾ। ਜੇ ਗਰਮੀਆਂ ਹੋਣ, ਸਾਲੇ ਕਾਲੇ ਛੋਲੇ ਭਿਉਂ ਕੇ ਰੱਖ ਦਿੰਦੇ ਆ, ਸ਼ਾਮ ਨੂੰ ਹਾਕ ਮਾਰਦੇ ਆ ਵੀ ਜੀਜਾ ਆ ਜਾ, ਤਰੀ ਨਾਲ ਰੋਟੀ ਖਾ ਲਾ।
ਹਾਏ ਮੈਂ ਮਰ ਜਾਂ, ਆਹ ਕੀ?
ਨਾਲੇ ਤੈਨੂੰ ਪਤਾ, ਸੌਂਫੀ ਮੈਂ ਅੱਜ ਤੱਕ ਕਦੇ ਸਹੁਰੇ ਗਿਆ? ਪਹਿਲਾਂ ਮੈਂ ਸਰਹਿੰਦ ਤੋਂ ਜਾਂਦਾ, ਪਟਿਆਲਾ ਗੇਟ ਤੋਂ, ਨਾਭੇ ਗੇਟ ਤੋਂ ਪਊਆ ਲੈ ਕੇ ਸੌਂਫੀ ਦਾ ਪੀ ਕੇ ਫੇਰ ਸਹੁਰੇ ਘਰੇ ਵੜੀਦਾ।
ਹਾਏ ਮੈਂ ਮਰ ਜਾਂ, ਇਹ ਕਾਹਤੋਂ?
ਉਹ ਜਵਾਈ ਦੀ ਟੌਰ ਜਿਹੀ ਬਣੀ ਜਾਂਦੀ ਆ। ਅਗਲਾ ਕਹਿੰਦਾ ਦਾਰੂ ਪੀਤੀ ਫਿਰਦਾ, ਨਾਲੇ ਰਿਸ਼ਤੇਦਾਰਾਂ 'ਚ ਗੱਲ ਕਰਦੇ ਆ ਵੀ ਪ੍ਰਾਹੁਣਾ ਪੀ ਕੇ ਆਇਆ।
ਹੈਂ? ਹਾਂਜੀ, ਤੁਸੀਂ ਇੱਥੇ ਬੈਠੋ, ਮੈਂ ਮੰਮੀ ਡੈਡੀ ਨੂੰ ਮਿਲ ਕੇ 2 ਮਿੰਟਾਂ 'ਚ ਹੁਣੇ ਆਈ ਬਸ।
ਹਾਂ, ਜ਼ਿਆਦਾ ਟਾਈਮ ਨਹੀਂ ਲਾਣਾ, ਪਰ ਉਹਨੇ ਮੇਰੇ ਤੋਂ ਜ਼ਿਆਦਾ ਸਮਾਂ ਵੇਟ ਨਹੀਂ ਹੋਣਾ। ਆਪਾਂ ਜਲਦੀ ਜਾਣਾ, ਜਾਂ ਮਿਲ ਆ।
ਹਾਂਜੀ, ਬਸ 2 ਮਿੰਟ।
ਮਿਲ ਕੇ ਜਲਦੀ ਆ ਜਾ।
ਠੀਕ।
ਹਾਏ ਓ ਰੱਬਾ, ਸਹੁਰਿਆਂ ਦੇ ਆ ਕੇ ਫਸ ਗਿਆ ਮੈਂ ਤਾਂ। ਘੰਟਾ ਹੋ ਗਿਆ ਇੱਥੇ ਬੈਠੇ ਨੂੰ, ਨਾ ਪਾਣੀ ਨਾ ਧਾਣੀ। ਉਹ ਨਹੀਂ ਸੀਪੋ, 2 ਘੰਟੇ ਹੋ ਗਏ, ਤੇਰਾ ਮਾਲ ਮੇਲ ਮਿਲਾਪ ਅਜੇ ਨਿਬੜਿਆ ਨਹੀਂ। ਮੇਰੇ ਤਾਂ ਇੱਥੇ ਦਿਲ ਨੂੰ ਬੈਠੇ ਤੇ ਕਾਹਲ ਜਿਹੀ ਪਈ ਜਾਂਦੀ ਐ। ਚੱਲ ਚੱਲੀਏ ਹੁਣ, 2:30 ਵੱਜ ਗਏ। ਇੱਕ ਤਾਂ ਜਨਾਨੀਆਂ ਦੀ ਮੱਤ ਮਾਰੀ ਜਾਂਦੀ ਹੈ ਪੇਕੇ ਆ ਕੇ, ਭੁੱਲ ਹੀ ਜਾਂਦੀਆਂ ਨੇ ਵੀ ਬਾਹਰ ਵੀ ਕਿਸੇ ਨੂੰ ਬਿਠਾ ਕੇ ਆਈ ਆ। ਅਸੀਂ ਹੁਣ ਵਿਹਲੇ ਥੋੜੇ ਆ।
ਚੱਲਦੇ ਆਂ ਵੇ, ਮੈਂ ਕਿਹੜਾ ਹੱਥ ਲਾਉਣ ਆਈ ਸੀ, ਹੱਥ ਲਾ ਕੇ ਥੋੜੀ ਮੁੜ ਜਾਣਾ। ਆਪਾਂ ਆਂਢ ਗੁਆਂਢ ਵੀ ਮਿਲਣਾ ਪੈਂਦਾ ਵਾ। ਮਿੰਦੋ ਤਾਈ ਕੀ ਆਖੂਗੀ ਕਿ ਸੀਬੋ ਆਈ ਨਹੀਂ ਤੇ ਬਿਨਾਂ ਮਿਲੇ ਚਲੀ ਗਈ। ਹੁਣ ਤੂੰ ਐਵੇਂ ਕਰ, ਤੂੰ ਉੱਥੇ ਬਹਿ ਕੇ ਵੇਟ ਕਰ ਤੇ ਮੈਂ ਹੁਣੇ ਆਉਂਦੀ ਆ ਮਿਲ ਕੇ, ਉੱਥੇ ਬਹਿ ਕੇ ਗੱਲਾਂ ਮਾਰਦੇ।
ਤੇਰੇ ਮੂਹਰੇ ਹੱਥ ਬੰਨ੍ਹੇ ਸੀਪੋ, ਜਲਦੀ ਮੇਲ ਮਿਲਾਪ ਕਰ ਲੈ, ਮੇਰਾ ਦਿਲ ਨਹੀਂ ਲੱਗਦਾ, ਆਪਾਂ ਚੱਲੀਏ।
5 ਮਿੰਟ ਬਸ ਹੋਰ, 5 ਮਿੰਟ ਜ਼ਿਆਦਾ ਨਹੀਂ।
ਹਾਂ, ਕੋਈ ਨਹੀਂ, ਲਾਇਆ 5 ਮਿੰਟ ਲਾਇਆ ਜਾ।
ਹਾਂਜੀ, ਬੈਠੋ।
ਇਹਨੂੰ ਕਿਹਾ ਸੀ ਬੱਸ ਚੜਾ ਦਿੰਨਾ, ਨਾਲੇ ਆਪ ਟੈਨਸ਼ਨ 'ਚ, ਨਾਲੇ ਮੇਰਾ ਟਾਈਮ ਪਾਸ ਨਹੀਂ ਹੁੰਦਾ, ਮੇਰਾ ਦਿਮਾਗ ਅੱਡ ਖਰਾਬ।
12 ਵਜੇ ਦੇ ਆਏ ਆ, 4 ਵਜਣ ਵਾਲੇ ਹੋ ਗਏ। ਇਹਦਾ ਮਾਪਿਆਂ ਨਾਲ, ਰਿਸ਼ਤੇਦਾਰਾਂ ਨਾਲ ਮੇਲ ਮਿਲਾਪ ਹੀ ਨਹੀਂ ਮੁੱਕਦਾ। ਓ ਹਾਏ ਓਏ, ਕਿੱਥੇ ਫਸ ਗਿਆ ਅੱਜ ਮੈਂ ਇਹ ਕਲਯੁੱਗ ਨਾਲ ਸਹੁਰੇ ਆ ਕੇ। ਨਾ ਪਤਾ ਬਈ ਜਵਾਈ ਭਾਈ ਦੀ ਸੇਵਾ ਕਿਵੇਂ ਕਰਨੀ ਹੈ। ਇਹਨਾਂ ਦਾ ਚੰਗਾ ਹੁੰਦਾ ਜੇ ਮੈਂ ਬਾਸੀ ਚੜਾ ਦਿੰਦਾ, ਹੁਣ ਤੱਕ ਵਿਹਲਾ ਤਾਂ ਹੁੰਦਾ। ਜੱਟ ਦਾ ਵੀ ਕਾਹਦਾ ਸਹੁਰੇ ਆਣਾ, ਨਾ ਸਾਲਾ ਕੋਈ ਸਾਲਾ, ਨਾ ਸੱਸ ਨਾ ਸਹੁਰਾ। ਸਾਲੇ ਜਵਾਈ ਨੂੰ ਤਾਂ ਕਾਲਾ ਨਾਗ ਹੀ ਦੱਸਦੇ ਆ। ਇਹਨੂੰ ਪਤਾ ਨਹੀਂ ਕੀ ਮਾਪੇ ਦੇ ਤੇ ਉਹ ਜਾਗਿਆ, ਅੱਗੇ ਤੋਂ ਨਹੀਂ ਭੁੱਲ ਕੇ ਵੀ ਆਉਂਦਾ ਇਹਦੇ ਨਾਲ। ਹਾਏ ਓ ਰੱਬਾ ਮੇਰਿਆ, ਆ ਲਾਏ ਕੰਨਾਂ ਨੂੰ ਦੋਨੇ ਹੱਥ। ਬੇਵਕੂਫੀ ਹੋਊਗੀ ਜੇ ਮੁੜ ਕੇ ਸਹੁਰਿਆਂ ਦੇ ਆ ਗਿਆ ਹੁਣ। ਉਹ ਨਹੀਂ ਸੀਬੋ, ਮੈਥੋਂ ਕੀ ਗਲਤੀ ਹੋ ਗਈ?
ਮੈਂ ਕਦੋਂ ਕਿਹਾ ਤੁਹਾਡੇ ਤੋਂ ਕੋਈ ਗਲਤੀ ਹੋਈ?
ਉਹ 12 ਵਜੇ ਦੇ ਆਏ ਬੈਠੇ ਆ, 5 ਵੱਜ ਗਏ, ਹੁਣ ਕਿੰਨਾ ਕੁ ਵੇਟ ਕਰਾਏਂਗੀ? ਤੈਨੂੰ ਪਤਾ ਮੇਰੇ ਤੋਂ ਨਹੀਂ ਇੰਨੀ ਦੇਰ ਬੈਠਿਆ ਜਾਂਦਾ।
5 ਮਿੰਟ ਰੁਕੋ ਤੁਸੀਂ, ਮੈਂ ਬੇਬੇ ਨੂੰ ਕਹਿ ਕੇ ਆਨੀ ਆ, ਤੁਹਾਡਾ ਜਵਾਈ ਕਾਹਲੀ ਕਰੀ ਜਾਂਦਾ, ਫਿਰ ਆਪਾਂ ਚੱਲਦੇ ਆਂ।
ਉਹ 5 ਘੰਟੇ 'ਚ ਤੇਰੇ 5 ਮਿੰਟ ਨਹੀਂ ਹੋਏ।
5 ਮਿੰਟ ਬੈਠੋ ਤੁਸੀਂ, ਬੇਬੇ ਹੁਣਾਂ ਨੂੰ ਤਾਂ ਮੈਂ ਕਹਿ ਆਵਾਂ।
ਚੱਲ ਫਿਰ 5 ਮਿੰਟ, 6 ਮਿੰਟ ਨਹੀਂ ਮੈਂ ਹੋਣ ਦੇਣਾ। 6 ਮਿੰਟ ਮੈਂ ਗੱਡੀ ਦੀ ਸੈਲਫ ਮਾਰਨੀ ਤੇ ਤੁਰ ਜਾਣਾ।
ਠੀਕ ਹੈ।
ਜਲਦੀ ਆ ਜਾ ਦੱਸ ਕੇ।
ਹਾਂਜੀ, ਮੈਂ ਕਹਿ ਕੇ ਹੁਣੇ ਆਈ।
ਨਹੀਂ ਫਿਰ ਬੱਸਾਂ 'ਚ ਧੱਕੇ ਖਾਂਦੀ ਆਈ ਆਪੀ, ਮੈਂ ਚੱਲਿਆ।
ਹਾਂਜੀ।
ਮਜ਼ਾਕ ਬਣਾਇਆ ਇਹਨੇ ਸਹੁਰੇ ਨਾਲ ਰਲ ਕੇ। 5 ਮਿੰਟ ਕਹਿ ਕੇ ਆਏ ਸੀ, 6 ਘੰਟੇ ਹੋ ਗਏ ਸਾਲੇ। ਇਹ ਸਹੁਰੇ ਵੀ ਕਾਹਦੇ ਸਾਲੇ, ਇਹਨਾਂ ਨੂੰ ਜਵਾਈ ਦੀ ਕਦਰ ਹੀ ਨਹੀਂ। ਮੇਰੇ ਵਾਸਤੇ ਤਾਂ ਹੋਮਿਓਪੈਥੀ ਦੀ ਦਵਾਈ ਹੈ, ਜੇ ਇਹਨਾਂ ਦਾ ਮੈਨੂੰ ਕੋਈ ਫਾਇਦਾ ਨਹੀਂ, ਸਾਲਾ ਨੁਕਸਾਨ ਵੀ ਕੋਈ ਨਹੀਂ। ਪਰ ਆ ਸੀਬੋ ਆ ਕੇ ਲਿਆ ਕੇ ਜਿਹੜਾ ਮੇਰਾ ਟਾਈਮ ਖਰਾਬ ਕਰਦੀ ਹੈ। ਮੈਂ ਚੱਲਿਆ ਹੁਣ, ਐਨੀ ਨਹੀਂ ਮੈਂ ਵੇਟ ਕਰ ਸਕਦਾ। ਡਾਕਟਰ ਨੂੰ ਹੋਰ ਵੀ 20 ਕੰਮ ਕਰੇ।
ਹਾਏ ਓਏ ਮੇਰੇ ਰੱਬਾ, ਮੈਂ ਕੀ ਕਰਾਂ? ਜੇ ਬੇਬੇ ਹੁਣਾਂ ਕੋ ਜਾਂਦੀ ਆ ਤੇ ਉਹ ਕਹਿੰਦੇ ਹੁਣੇ ਆਈ ਏ, ਤੂੰ ਹੁਣੇ ਚਲੀ ਜਾਏਂਗੀ। ਜੇ ਇਹਦੇ ਕੋ ਜਾਂਦੀ ਆ, ਇਹ ਕੰਜਰ ਨੇ ਪੈਰਾਂ ਥੱਲੇ ਅੱਗ ਮਚਾਈ ਹੋਈ ਏ, ਕਹਿੰਦਾ ਕਿ ਚੱਲ ਹੁਣੇ ਹੀ ਚੱਲ। ਮੈਂ ਕੀ ਕਰਾਂ? ਮੈਨੂੰ ਤੇ ਕੁਝ ਸਮਝ ਨਹੀਂ ਆਉਂਦੀ, ਕੀ ਕਰਾਂ ਮੈਂ ਇਸ ਬੰਦੇ ਦਾ? ਕੁਛ ਨਾ ਕੁਛ ਤੇ ਕਰਨਾ ਹੀ ਪੈਣਾ। ਆਈਡੀਆ।
ਲੈ ਆ ਚੱਕ, ਤੂੰ ਪੈਗ ਹੀ ਲਾ ਲਾ। ਆ ਚੱਕ ਗਲਾਸ ਤੇ ਆ ਚੱਕ ਠੰਡਾ। ਹੁਣ ਪੈਗ ਲਾ ਲਾ। ਹੁਣ ਮੈਨੂੰ ਤੰਗ ਨਾ ਕਰੀ, ਜੇ ਬੈਠਾ ਰਹੀ ਹੁਣ 5 ਵਜੇ ਤੱਕ ਇੱਥੇ।
ਪਰ ਐ 5 ਵਜੇ ਆ ਜੀ, ਆਪਾਂ ਟਾਈਮ ਨਾਲ ਜਾਣਾ, ਲੇਟ ਨਹੀਂ ਹੋਣਾ ਘਰੇ।
ਹਾਂਜੀ ਹਾਂਜੀ, ਆ ਜੂੰਗੀ। ਬਹਿਓ ਤੁਸੀਂ, ਪੀ ਲਓ ਹੁਣ।
ਬਈ ਆਹ ਤਾਂ ਬਣੀ ਗੱਲ ਭੋਰਾ, ਸਹੁਰਿਆਂ ਨੂੰ ਪਤਾ ਲੱਗ ਗਿਆ। ਠੰਡੇ ਨਾਲ ਹੀ ਪੀਂਦੇ ਆ ਅੱਜ। ਉਹ ਨਾਲ ਕੁਛ ਖਾਣ ਨੂੰ ਹੈਗਾ? ਕਾਲੇ ਛੋਲੇ ਤੁਹਾਡਾ ਤੜਕਾ ਲੱਗਿਆ ਕਿ ਨਹੀਂ ਅਜੇ? ਚੱਲ ਇੱਕ ਤਾਂ ਲਾਈਏ, ਹਰ ਮਜ਼ਾ ਤਾਂ ਹੋਵੇ ਪੂਰਾ। ਓ ਜੀਪ।
ਚਲੋ ਹੁਣ ਚੱਲੀਏ ਆਪਾਂ, ਬਹੁਤ ਦੇਰ ਹੋ ਗਈ ਨਾ। ਟਾਈਮ ਤਾਂ ਦੇਖੋ, 7 ਵਜੇ ਪਏ ਆ। ਗੱਡੀ ਵੀ ਚਲਾਉਣੀ ਏ।
ਬਾਕੀ ਅੱਜ ਤਾਂ ਸਹੁਰਿਆਂ ਨੇ ਸੇਵਾ ਬਹੁਤ ਕਰ ਲਈ। ਇੱਕ ਪੈਗ ਹੋਰ ਲਾ ਲਾਂ।
ਘਰ ਦਾ ਫਿਕਰ ਫੁਕਰ ਹੈ ਤੁਹਾਨੂੰ ਕੋਈ ਕਿ ਨਹੀਂ?
ਚੱਲਦੇ ਆ 10 ਮਿੰਟ ਤੱਕ। ਪਹਿਲੀ ਵਾਰੀ ਤਾਂ ਸਹੁਰਿਆਂ ਨੇ ਕਮੀਨੇ ਨੇ ਸੇਵਾ ਕਰੀ ਐ, ਪਰ ਮਾੜਾ ਜਿਹਾ ਮੂਡ ਬਣਾ ਲਈਏ।
ਹੁਣ ਇਹੀ ਡੱਫੀ ਜਾਣੀ ਏ।
ਓਏ ਹੋਰ ਦੇਖ, ਬਾਪੂ ਦੀ ਬੱਚੀ ਬੱਚੀ ਹੈਗੀ ਐ ਕਿਤੇ, ਉਹ ਵੀ ਲਿਆ ਹੁਣ।
ਡੱਫ ਲਾ, ਮਰ ਲਾ।
ਮਸਾਂ ਤਾਂ ਸਹੁਰੇ ਸੇਵਾ ਕਰਨ ਲੱਗੇ ਆ।
ਚੱਲੀਏ ਹੁਣ ਆਪਾਂ। ਟਾਈਮ ਦੇਖੋ ਕਿੰਨਾ ਹੋ ਗਿਆ, 8 ਵੱਜ ਗਏ ਰਾਤ ਦੇ।
ਸੀਬੋ, ਨਜ਼ਾਰਾ ਆ ਗਿਆ ਸਹੁਰਿਆਂ ਦੇ।
ਨਾ ਹੁਣ ਘਰ ਨਹੀਂ ਜਾਣਾ ਆਪਾਂ?
ਬੜੀ ਸੇਵਾ ਕੀਤੀ ਅੱਜ ਤਾਂ। ਤੇ ਹੁਣ ਕੀ ਕਰਨਾ, ਹਨੇਰਾ ਹੋ ਗਿਆ, ਕਿਤੇ ਗੱਡੀ ਖੇਤ ਖਤਾਨਾ 'ਚ ਸਿੱਟਾਂਗੇ, ਸਵੇਰੇ ਚੱਲਾਂਗੇ।